ਲੈ ਬਈ, ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਸੋਹਣੇ ਫੁੱਲ ਬੂਟੇ ਆ ਤੇ ਸ਼ੂਟ ਕਰਨ ਦਾ ਨਜ਼ਾਰਾ ਵੀ ਇਹੋ ਜਿਹੀ ਜਗ੍ਹਾ ਤੇ ਆਉਂਦਾ। ਬੱਲੇ ਬੱਲੇ ਹੋਈ ਪਈ। ਇਹ ਪਤਾ ਨਹੀਂ ਕਿਸ ਚੀਜ਼ ਦਾ ਬੂਟਾ ਭਾਈ, ਇਹ ਤਾਂ ਮਾਲਕ ਹੀ ਦੱਸ ਸਕਦੇ ਆ। ਦੇਖੋ ਤਾਂ ਅੰਬ ਲੱਗੇ, ਇਹ ਅੰਬ ਹੀ ਹੈ ਮੇਰੇ ਖਿਆਲ। ਹਾਂਜੀ, ਕਹਿੰਦਾ ਇਹ ਰਸ ਭਰੀ ਹੈ। ਨਹੀਂ, ਇਹ ਅੰਬ ਵੀ ਨਹੀਂ, ਇਹ ਰਸ ਭਰੀ ਵੀ ਨਹੀਂ ਹੈ, ਇਹ ਗਲਗਲ ਵੀ ਨਹੀਂ ਹੈ, ਇਹ ਕੁਛ ਹੋਰ ਹੈ। ਇਹਦਾ ਸੁੱਕੀ ਸੁੱਕੀ ਫਲੀਆਂ ਲੈ ਕੇ ਚੱਲੀ ਸ਼ੱਬੋ, ਇਹਨੂੰ ਲਾਵਾਂਗੇ ਆਪਾਂ ਉੱਥੇ ਗਮਲੇ 'ਚ। ਆ ਵਿੱਚ ਹੈਗੀਆਂ ਨਾ, ਇਹ ਬੀਜ ਆ ਇਹਨਾਂ 'ਚ ਜਿਹੜੀਆਂ ਸੁੱਕੀਆਂ ਦੇ, ਕਾਗਜ਼ 'ਚ ਪਾ ਲਈ ਕਿਸੇ 'ਚ।
ਇਹ ਕੀ ਹੁੰਦਾ?
ਇਹ ਨਾ ਤਾਂ ਗਲਗਲ ਹੈ, ਗਲਗਲ ਵੀ ਨਹੀਂ ਹੈਗੀ ਇਹ। ਗਲਗਲ ਦੇ ਬੂਟੇ ਦੇ ਨਾਲ ਉਹ ਹੁੰਦੇ ਆ। ਸੇਬ ਵੀ ਨਹੀਂ ਹੈਗਾ,
ਸੇਬ
ਇਹ ਕਿੰਨੂ ਵੀ ਨਹੀਂ ਹੈਗਾ, ਇਹ ਕਚੀਚੀਆਂ। ਹਾਂ, ਤੇ ਇਹ ਮੈਨੂੰ ਲੱਗਦਾ ਚਿੱਕੜ ਭੁੰਡੀਆਂ ਵੀ ਨਾਲ ਹੀ ਹੈ। ਐ ਲੱਗਿਆ ਹੋਇਆ ਕੁਛ। ਆਹ ਦੇਖੋ ਤਾਂ, ਇੱਕ ਕਹਿੰਦਾ ਸੰਤਰੇ ਆ, ਦੂਜਾ ਕਹਿੰਦਾ ਮਾਲਟੇ ਆ, ਤੀਜਾ ਕਹਿੰਦਾ ਕਿੰਨੂ ਹੈ। ਤੇ ਮੈਂ ਉਲਝ ਗਿਆ, ਮੈਂ ਕਿਹਾ ਵੀ ਨਾ ਸੰਤਰੇ, ਨਾ ਮਾਲਟੇ, ਨਾ ਕਿੰਨੂ, ਇਹ ਫਲ ਆ ਕੋਈ। ਬੜੀ ਸ਼ਾਨਦਾਰ ਜਾਨਦਾਰ ਫਲ ਹੈ। ਇੱਕ ਇਹ ਹੈ। ਚਲੋ ਜਿਨ੍ਹਾਂ ਨੇ ਬਣਾਏ ਆ, ਬੜੀ ਮਿਹਨਤ ਕੀਤੀ ਹੈ, ਸਖਤ ਘਾਲਣਾ।